ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਤੇ ਜਿਸ ਕਾਰਨ ਕਾਫੀ ਕਿਸਾਨਾਂ ਦੀਆਂ ਫਸਲਾਂ ਵੀ ਖਰਾਬ ਹੋ ਚੁੱਕੀਆਂ ਨੇ ਤੇ ਹੁਣ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਮੁਆਵਜ਼ਾ ਦੇਵੇ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਕਾਫੀ ਫਸਲਾਂ ਖਰਾਬ ਹੋ ਗਈਆਂ ਨੇ, ਜਿਸ ਤੋਂ ਬਾਅਦ ਉੱਥੇ ਹੀ ਜਿਹੜਾ ਕਿ ਪੰਜਾਬ ਨੂੰ ਹੜ੍ਹਾਂ ਦੀ ਮਾਰ ਝੱਲਣੀ ਪਈ ਤੇ ਜਿਸ ਦੇ ਤਹਿਤ ਹੁਣ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਹੁਣ ਕਿਸਾਨਾਂ ਦੀਆਂ ਜੋ ਫਸਲਾਂ ਖਰਾਬ ਹੋਈਆਂ ਨੇ ਉਸ ਨੂੰ ਲੈ ਕੇ ਮੁਆਵਜ਼ਾ ਦੇਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਕੋਈ ਵੱਡਾ ਐਕਸ਼ਨ ਜ਼ਰੂਰ ਲੈ ਸਕਦਾ ਹੈ। ਤੇ ਜਿਸ ਤੋਂ ਬਾਅਦ ਹੁਣ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਸਰਕਾਰ ਦੇ ਉੱਤੇ ਪਲਟਵਾਰ ਤੱਕ ਕੀਤੇ ਜਾ ਰਹੇ ਨੇ ਤੇ ਪੰਜਾਬ ਦੇ ਹੱਕ ਦੇ ਵਿੱਚ ਪੂਰਨ ਤੌਰ ਤੇ ਹੁਣ ਅਕਾਲੀ ਦਲ ਨਜ਼ਰ ਆ ਰਿਹਾ। ਹੋਰ ਕੀ ਕੁਝ ਕਹਿਣਾ ਹੈ ਸਰਬਜੀਤ ਸਿੰਘ ਝਿੰਜਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿੰਨਾ ਵੀ ਨੁਕਸਾਨ ਹੋ ਚੁੱਕਿਆ, ਜਿੰਨੇ ਵੀ ਇਹ ਸਾਰੇ ਪਿੰਡਾਂ ਦੇ ਦਰਜਨ ਦੇ ਕਰੀਬ ਪਿੰਡਾਂ ਦੀ ਫਸਲ ਜਿਹੜੀ ਡੁੱਬੀ ਹੋਈ ਆ ਹਲਕਾ ਘਨੌਰ ਦੇ ਵਿੱਚ ਇਹ ਘੱਗਰ ਦੇ ਰਾਹੀਂ। ਸੋ ਇੱਕ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਸਰਕਾਰ ਨੂੰ ਆਸ ਘੱਟ ਆ ਪਰ ਫਿਰ ਵੀ ਬਾਰ-ਬਾਰ ਬੇਨਤੀ ਤੁਹਾਨੂੰ ਕਰਦੇ ਆ ਕਿ ਜਿਨ੍ਹਾਂ ਦੀ ਵੀ ਇਹ ਫਸਲ ਬਰਬਾਦ ਹੋਈ ਆ, 2 ਸਾਲ ਪਹਿਲਾਂ 2023 ਦੇ ਵਿੱਚ ਇਹ ਫਸਲ ਬਰਬਾਦ ਹੋਈ, ਇੱਕ ਸਾਲ ਵਿੱਚ ਨੂੰ ਲੰਘਿਆ, 24 ਤੇ 25 'ਚ ਫੇਰ ਹੋਊਗੀ। ਸੋ ਜਿਨ੍ਹਾਂ ਦੀ ਦੂਏ ਸਾਲ ਜਾ ਕੇ ਫਸਲ ਬਰਬਾਦ ਹੋਊਗੀ, ਉਹ ਕਿਸਾਨ ਕਿੱਥੋਂ ਉੱਠੂਗਾ, ਉਹ ਜ਼ਿਮੀਂਦਾਰ ਦਾ ਕੀ ਬਣੂਗਾ, ਉਹਦੇ ਪਰਿਵਾਰ ਦਾ ਕੀ ਬਣੂਗਾ? ਸੋ ਇਸ ਲਈ ਮੇਰੀ ਬੇਨਤੀ ਹੈ ਕਿ ਇਹ ਸਪੈਸ਼ਲ ਗਿਰਦਾਵਰੀ ਕਰਕੇ ਜਲਦੀ ਤੋਂ ਜਲਦੀ ਇਹ ਸਾਰੇ ਜਿੰਨੀ ਵੀ ਫਸਲ ਡੁੱਬੀ ਹੋਈ ਆ ਘੱਗਰ ਦੇ ਰਾਹੀਂ ਹਲਕਾ ਘਨੌਰ ਦੇ ਵਿੱਚ, ਇਹ ਸਾਰੇ ਪਿੰਡਾਂ ਦੀ ਫਸਲ ਦੀ ਗਿਰਦਾਵਰੀ ਕਰਕੇ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ। ਤੇ ਨਾਲ ਸਰਕਾਰ ਨੂੰ ਬੇਨਤੀ ਵੀ ਕਰਦੇ ਤੇ ਚੇਤਾਵਨੀ ਵੀ ਦਿੰਦੇ ਆ ਕਿ ਜੇ 2023 ਦੇ ਵਿੱਚ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ ਹੈਗਾ ਤੇ ਜੋ ਇਹ ਹੁਣ ਦੁਬਾਰਾ ਕਿਸੇ ਚੀਜ਼ ਦਾ ਕਿਸੇ ਕਿਸਾਨ ਨੂੰ ਇਹ ਜਿੰਨੀ ਵੀ ਫਸਲ ਬਰਬਾਦ ਹੋ ਰਹੀ ਆ, ਜੇ ਮੁਆਵਜ਼ਾ ਨਾ ਦਿੱਤਾ ਤਾਂ ਇਹਦੇ ਲਈ ਅਸੀਂ ਵੱਡਾ ਸੰਘਰਸ਼ ਵੀ ਕਰਾਂਗੇ। ਇਹ ਵੀ ਚੇਤਾਵਨੀ ਹੈ ਸਰਕਾਰ ਨੂੰ। ਇਹ ਨਾ ਕਹੋ ਵੀ ਕਿ ਅਸੀਂ ਇਕੱਲੀਆਂ ਬੇਨਤੀਆਂ ਗੱਲੇ ਸਾਰ ਲਾਂਗੇ। ਜੇ ਸਰਕਾਰ ਨੇ ਇਹ ਮੁਆਵਜ਼ਾ ਬਣਦਾ ਨੁਕਸਾਨ ਦਾ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਨਾ ਦਿੱਤਾ ਤਾਂ ਵੱਡਾ ਸੰਘਰਸ਼ ਉਲੀਕਾਂਗੇ ਤੇ ਕਿਸਾਨਾਂ ਦਾ ਜਿਹੜਾ ਹੱਕ ਹੈ ਤੇ ਜਿਹੜਾ ਮੁਆਵਜ਼ਾ, ਤੇ ਜਿਹੜਾ ਤੁਸੀਂ ਤਾਂ ਕਹਿੰਦੇ ਸੀ ਕਿ ਬੱਕਰੀ ਮੁਰਗੀ ਦਾ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਗਿਰਦਾਵਰੀਆਂ ਦੀ ਲੋੜ ਨਹੀਂ, ਬਿਨਾਂ ਗਿਰਦਾਵਰੀਆਂ ਦੇਵਾਂਗੇ। ਉਹ ਗਿਰਦਾਵਰੀਆਂ ਕਰਕੇ ਹੀ ਦੇ ਦਿਓ, ਤੁਸੀਂ ਤਾਂ ਗਿਰਦਾਵਰੀਆਂ ਕਰਕੇ ਵੀ ਮੁਆਵਜ਼ਾ ਨਹੀਂ ਦੇ ਰਹੇ। ਇਹ ਮੁਆਵਜ਼ਾ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ, ਨਹੀਂ ਫਿਰ ਇਹਦੇ ਲਈ ਸਾਰੇ ਕਿਸਾਨਾਂ ਨੂੰ ਇਕੱਠੇ ਹੋ ਕੇ ਇਹਦੇ ਲਈ ਸੰਘਰਸ਼ ਕਰਨ ਵਿੱਚ ਮਜਬੂਰ ਹੋਣਾ ਪੈਣਾ। ਜਿੰਨਾ ਵੀ ਨੁਕਸਾਨ ਹੋ ਚੁੱਕਿਆ, ਜਿੰਨੇ ਵੀ ਇਹ ਸਾਰੇ ਪਿੰਡਾਂ ਦੇ ਦਰਜਨ ਦੇ ਕਰੀਬ ਪਿੰਡਾਂ ਦੀ ਫਸਲ ਜਿਹੜੀ ਡੁੱਬੀ ਹੋਈ ਆ ਹਲਕਾ ਘਨੌਰ ਦੇ ਵਿੱਚ ਇਹ ਘੱਗਰ ਦੇ ਰਾਹੀਂ। ਸੋ ਇੱਕ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਸਰਕਾਰ ਨੂੰ ਆਸ ਘੱਟ ਆ ਪਰ ਫਿਰ ਵੀ ਬਾਰ-ਬਾਰ ਬੇਨਤੀ ਤੁਹਾਨੂੰ ਕਰਦੇ ਆ ਕਿ ਜਿਨ੍ਹਾਂ ਦੀ ਵੀ ਇਹ ਫਸਲ ਬਰਬਾਦ ਹੋਈ ਆ, 2 ਸਾਲ ਪਹਿਲਾਂ 2023 ਦੇ ਵਿੱਚ ਇਹ ਫਸਲ ਬਰਬਾਦ ਹੋਈ, ਇੱਕ ਸਾਲ ਵਿੱਚ ਨੂੰ ਲੰਘਿਆ, 24 ਤੇ 25 'ਚ ਫੇਰ ਹੋਊਗੀ। ਸੋ ਜਿਨ੍ਹਾਂ ਦੀ ਦੂਏ ਸਾਲ ਜਾ ਕੇ ਫਸਲ ਬਰਬਾਦ ਹੋਊਗੀ, ਉਹ ਕਿਸਾਨ ਕਿੱਥੋਂ ਉੱਠੂਗਾ, ਉਹ ਜ਼ਿਮੀਂਦਾਰ ਦਾ ਕੀ ਬਣੂਗਾ, ਉਹਦੇ ਪਰਿਵਾਰ ਦਾ ਕੀ ਬਣੂਗਾ? ਸੋ ਇਸ ਲਈ ਮੇਰੀ ਬੇਨਤੀ ਹੈ ਕਿ ਇਹ ਸਪੈਸ਼ਲ ਗਿਰਦਾਵਰੀ ਕਰਕੇ ਜਲਦੀ ਤੋਂ ਜਲਦੀ ਇਹ ਸਾਰੇ ਜਿੰਨੀ ਵੀ ਫਸਲ ਡੁੱਬੀ ਹੋਈ ਆ ਘੱਗਰ ਦੇ ਰਾਹੀਂ ਹਲਕਾ ਘਨੌਰ ਦੇ ਵਿੱਚ, ਇਹ ਸਾਰੇ ਪਿੰਡਾਂ ਦੀ ਫਸਲ ਦੀ ਗਿਰਦਾਵਰੀ ਕਰਕੇ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ। ਤੇ ਨਾਲ ਸਰਕਾਰ ਨੂੰ ਬੇਨਤੀ ਵੀ ਕਰਦੇ ਤੇ ਚੇਤਾਵਨੀ ਵੀ ਦਿੰਦੇ ਆ ਕਿ ਜੇ 2023 ਦੇ ਵਿੱਚ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ ਹੈਗਾ ਤੇ ਜੋ ਇਹ ਹੁਣ ਦੁਬਾਰਾ ਕਿਸੇ ਚੀਜ਼ ਦਾ ਕਿਸੇ ਕਿਸਾਨ ਨੂੰ ਇਹ ਜਿੰਨੀ ਵੀ ਫਸਲ ਬਰਬਾਦ ਹੋ ਰਹੀ ਆ, ਜੇ ਮੁਆਵਜ਼ਾ ਨਾ ਦਿੱਤਾ ਤਾਂ ਇਹਦੇ ਲਈ ਅਸੀਂ ਵੱਡਾ ਸੰਘਰਸ਼ ਵੀ ਕਰਾਂਗੇ। ਇਹ ਵੀ ਚੇਤਾਵਨੀ ਹੈ ਸਰਕਾਰ ਨੂੰ। ਇਹ ਨਾ ਕਹੋ ਵੀ ਕਿ ਅਸੀਂ ਇਕੱਲੀਆਂ ਬੇਨਤੀਆਂ ਗੱਲੇ ਸਾਰ ਲਾਂਗੇ। ਜੇ ਸਰਕਾਰ ਨੇ ਇਹ ਮੁਆਵਜ਼ਾ ਬਣਦਾ ਨੁਕਸਾਨ ਦਾ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਨਾ ਦਿੱਤਾ ਤਾਂ ਵੱਡਾ ਸੰਘਰਸ਼ ਉਲੀਕਾਂਗੇ ਤੇ ਕਿਸਾਨਾਂ ਦਾ ਜਿਹੜਾ ਹੱਕ ਹੈ ਤੇ ਜਿਹੜਾ ਮੁਆਵਜ਼ਾ, ਤੇ ਜਿਹੜਾ ਤੁਸੀਂ ਤਾਂ ਕਹਿੰਦੇ ਸੀ ਕਿ ਬੱਕਰੀ ਮੁਰਗੀ ਦਾ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ। ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਗਿਰਦਾਵਰੀਆਂ ਦੀ ਲੋੜ ਨਹੀਂ, ਬਿਨਾਂ ਗਿਰਦਾਵਰੀਆਂ ਦੇਵਾਂਗੇ। ਉਹ ਗਿਰਦਾਵਰੀਆਂ ਕਰਕੇ ਹੀ ਦੇ ਦਿਓ, ਤੁਸੀਂ ਤਾਂ ਗਿਰਦਾਵਰੀਆਂ ਕਰਕੇ ਵੀ ਮੁਆਵਜ਼ਾ ਨਹੀਂ ਦੇ ਰਹੇ। ਇਹ ਮੁਆਵਜ਼ਾ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ, ਨਹੀਂ ਫਿਰ ਇਹਦੇ ਲਈ ਸਾਰੇ ਕਿਸਾਨਾਂ ਨੂੰ ਇਕੱਠੇ ਹੋ ਕੇ ਇਹਦੇ ਲਈ ਸੰਘਰਸ਼ ਕਰਨ ਵਿੱਚ ਮਜਬੂਰ ਹੋਣਾ ਪੈਣਾ।